ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ मांगे कश्मीर!
नहीं मिलेगा, नहीं मिलेगा।
पाकिस्तान मांगे कश्मीर!
नहीं मिलेगा, नहीं मिलेगा।
पाकिस्तान मांगे कश्मीर!
नहीं मिलेगा, नहीं मिलेगा।
जिंदाबाद,
जिंदाबाद। गोली मारो सालों को, गोली मारो सालों को, गोली मारो सालों को।
ਓਕੇ ਜੀ। ਲੇਡੀਜ਼ ਅੱਗੇ ਆ ਜਾਓ। ਹਾਂ। ਮਹਿਲਾਵਾਂ ਅੱਗੇ ਆ ਜਾਓ, ਅੱਗੇ ਆ ਜਾਓ। ਲੇਡੀਜ਼, ਲੇਡੀਜ਼ ਅੱਗੇ ਆ ਜਾਓ, ਜੈਂਟਸ ਪਿੱਛੇ।
जिंदाबाद, जिंदाबाद। जिंदाबाद, जिंदाबाद। जिंदाबाद, जिंदाबाद। गोली मारो सालों को, गोली मारो सालों को, गोली मारो सालों को।
ਇਹ ਦੇਖ, ਸਾਡੀ ਅਮਯ ਫਾਊਂਡੇਸ਼ਨ ਮੁਹਾਲੀ, ਸਾਰੀਆਂ ਭੈਣਾਂ ਮੇਰੀਆਂ ਪਿੱਛੇ, 800, 1000 ਬੰਦਾ ਜਿਹੜਾ ਅੱਜ 22 ਤਰੀਕ ਦਾ ਜਿਹੜੀ ਤਸ਼ੱਦਦ ਹੋਈ ਹੈ ਸਾਡੇ ਦੇਸ਼ ਦੇ ਨਾਗਰਿਕਾਂ ਨਾਲ ਪਹਿਲਗਾਮ ਕਸ਼ਮੀਰ ਦੇ ਵਿੱਚ, ਜਿਹੜਾ ਗੋਲੀਆਂ ਦੇ ਨਾਲ ਉਹਨਾਂ ਨੂੰ ਸ਼ਰੇਆਮ ਭੁੰਨ ਦਿੱਤਾ ਗਿਆ, ਜਿਹੜੀ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਖਿਲਾਫ ਅੱਜ ਅਸੀਂ ਇਹ ਸ਼ੋਕ ਜਿਹੜਾ ਪ੍ਰਚਾਰ ਕਰ ਰਹੇ ਹਾਂ, ਸ਼ੋਕ ਮਾਰਚ ਕੱਢ ਰਹੇ ਹਾਂ।
ਕੀ ਕਹਿਣਾ ਚਾਹੋਗੇ, ਸੰਦੇਸ਼?
ਅਸੀਂ ਕਹਿਣਾ ਇਹ ਚਾਹੁੰਦੇ ਹਾਂ ਆਪਣੀ ਦੇਸ਼ ਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕਿ ਇਹੋ ਜਿਹੇ ਜਿਹੜੇ ਘਟਨਾਵਾਂ ਨੇ ਉਹ ਦੁਬਾਰਾ ਨਾ ਵਾਪਰਨ, ਇਹਦੇ ਵਾਸਤੇ ਸਖਤੀ ਵਰਤੀ ਜਾਵੇ। ਔਰ ਜਿਹੜੇ ਭੈਣ ਭਰਾ ਸਾਡੇ ਸ਼ਹੀਦ, ਜਿਹੜੇ ਭਰਾ 27 ਜਿਹੜੇ ਸਾਡੇ ਦੇਸ਼ ਦੇ ਨਾਗਰਿਕ ਜਿਹੜੇ ਸ਼ਹੀਦ ਹੋ ਗਏ ਨੇ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਭੇਂਟ ਕਰ ਰਹੇ ਹਾਂ ਇੱਥੇ। ਔਰ ਅਸੀਂ ਕਸ਼ਮੀਰ ਜਿਹੜਾ ਪਾਕਿਸਤਾਨ ਆ, ਜਿੰਨੀ ਮਰਜ਼ੀ ਦਹਿਸ਼ਤ ਫੈਲਾ ਲੇ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੇਗਾ, ਸਾਡੇ ਦੇਸ਼ ਦੇ ਵਿੱਚ ਵੰਡ ਪਾ ਲੇਗਾ, ਹਿੰਦੂ ਮੁਸਲਮਾਨ ਏਕਤਾ ਜਾਂ ਹਿੰਦੂ ਸਿੱਖ ਭਾਈਚਾਰੇ ਨੂੰ ਖਤਮ ਕਰ ਦੇਗਾ, ਲੇਕਿਨ ਮਿਸਾਲ ਤੁਹਾਡੇ ਸਾਹਮਣੇ ਹੈ। ਸਾਰੇ ਮੁਸਲਮਾਨ ਭਰਾ ਵੀ ਅੱਜ ਸਾਡੇ ਨਾਲ ਇਹ ਜਿਹੜੀ ਤਸ਼ੱਦਦ ਹੋਈ ਹੈ ਪਹਿਲਗਾਮ ਦੇ ਵਿੱਚ, ਉਹਦੇ ਖਿਲਾਫ ਸਾਡੇ ਨਾਲ ਅੱਜ ਇਸ ਮੁਹਿੰਮ ਦੇ ਵਿੱਚ ਸ਼ਾਮਿਲ
ਹੋਰ ਕੌਣ ਕੌਣ ਸ਼ਾਮਿਲ ਨੇ ਅੱਜ?
ਇਹ ਪਿੱਛੇ ਤੁਸੀਂ ਸਾਰੇ ਦੇਖ ਸਕਦੇ ਹੋ ਕਿ 1000 1500 ਜਿਹੜੇ ਲੋਕ ਸਾਡੇ ਨਾਲ ਅੱਜ ਇਸ ਮੁਹਿੰਮ 'ਚ ਸ਼ਾਮਿਲ ਹੋਏ। ਅਮਯ ਫਾਊਂਡੇਸ਼ਨ ਮੁਹਾਲੀ ਦੀਆਂ ਸਾਰੀਆਂ ਜਿਹੜੀਆਂ ਨੇ ਮਹਿਲਾਵਾਂ ਅੱਜ ਸਾਡੇ ਇਸ ਰੋਸ ਮਾਰਚ ਦੇ ਵਿੱਚ ਸ਼ਾਮਿਲ ਹੋਈਆਂ ਨੇ।
क्या कहोगे?
ਮੇਰਾ ਨਾਮ ਤਾਂ ਮੁਹੰਮਦ ਦਾਨਿਸ਼ ਹੈ ਜੀ। ਜਿਹੜਾ ਇਹ ਹੋਇਆ, ਬੜਾ ਗਲਤ ਹੋਇਆ ਜੀ। इसके खिलाफ हम सबको एक होने के लड़ना चाहिए जी।
ਪਹਿਲਗਾਮ।
पहलगाम वाला केस जो हुआ।
ਸਰ, ਕੀ ਕਹੋਗੇ?
ਜਿਹੜਾ ਕਾਂਡ ਜੀ ਪਹਿਲਗਾਮ 'ਚ ਹੋਇਆ, ਇਹ ਬਹੁਤ, ਮੇਰਾ ਨਾਮ ਤਰਸੇਮ ਖਾਨ ਹੈ ਜੀ ਤੇ ਮੈਂ ਪਿੰਡ ਮਟੌਰ ਤੋਂ ਹਾਂ।
ਨਾਮ? ਮੋਹਾਲੀ।
ਹਾਂਜੀ, ਮੋਹਾਲੀ ਤੋਂ। ਜਿਹੜਾ ਕਾਂਡ ਇੱਥੇ ਕੀਤਾ ਜੀ, ਇੱਥੇ ਉਗਰਵਾਦੀਆਂ ਨੇ, ਇਹ ਬਹੁਤ ਗਲਤ ਕੀਤਾ। ਅਸੀਂ ਪੂਰੀ ਭਾਈਚਾਰਾ ਦੀ ਨਿੰਦਾ ਕਰਦੇ ਹਾਂ। ਅਸੀਂ ਬਿਲਕੁਲ ਇਹਦੇ ਖਿਲਾਫ ਹਾਂ ਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਇਹੋ ਜਿਹਾ ਕਾਰਾ ਦੁਬਾਰਾ ਨਾ ਵਾਪਰੇ। ਇੱਕ ਪਾਸੇ ਸਾਡਾ ਗ੍ਰਹਿ ਮੰਤਰੀ ਕਹਿੰਦਾ ਕਿ ਅਸੀਂ ਚੱਪੇ ਚੱਪੇ ਤੇ ਸਾਡੀ ਨਜ਼ਰ ਹੈ ਜੀ, ਦੂਜੇ ਪਾਸੇ 2000 ਸੈਲਾਨੀ ਉੱਥੇ ਮੌਜੂਦ ਸੀ ਤੇ ਕੀ ਇੰਡੀਆ ਦਾ ਕੋਈ ਵੀ ਸਿਪਾਹੀ ਜਾਂ ਕੋਈ ਵੀ ਆਪਣਾ ਫੌਜੀ, ਕੋਈ ਵੀ ਪੁਲਿਸਮੈਨ ਉੱਥੇ ਮੌਜੂਦ ਨਹੀਂ ਸੀ?
ਅਗਲਾ ਸਟੈਪ ਕੀ ਹੋਏਗਾ ਅੱਜ ਤੋਂ ਬਾਅਦ?
ਅੱਜ ਸਾਡਾ ਸਟੈਪ ਇਹ ਹੋਏਗਾ ਜੀ, ਜੇ ਹੁਣ ਵੀ ਸਰਕਾਰ ਨਾ ਜਾਗੀ ਤਾਂ ਅਸੀਂ ਦੁਬਾਰਾ ਫੇਰ ਪ੍ਰੋਟੈਸਟ ਕਰਾਂਗੇ ਤੇ ਉਹਨਾਂ ਦੀ ਮੰਗ ਕਰਦੇ ਹਾਂ, ਜਿੰਨੇ ਬੰਦੇ ਉੱਥੇ ਫੜੇ ਜਾਣ, ਉਹਨਾਂ ਨੂੰ ਸ਼ਰੇਆਮ ਚੌਂਕ ਤੇ ਖੜੇ ਕਰ ਗੋਲੀ ਮਾਰੀ ਜਾਵੇ।
ਭਾਰਤ ਕੀ ਜੈ!